ਜੀਵਨ ਸਿੰਘ ਦਲ ਵੱਲੋਂ ਸਾਡੇ ਸਰਦਾਰ ਜਸਕਰਨ ਸਿੰਘ ਜੀ ਹੋਣਾਂ ਨੂੰ, ਜਿਹੜੇ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਅਕਾਲ ਪੁਰਖ ਪਰਮਾਤਮਾ ਨੇ ਬਾਬਾ ਜੀਵਨ ਸਿੰਘ ਦੀ ਮਿਹਰ ਨਾਲ ਬਹੁਤ ਵੱਡੇ ਅਹੁਦੇ ਤੇ, ਐਸਐਸਪੀ ਸਾਹਿਬ ਦੇ ਅਹੁਦੇ ਤੇ ਬਿਰਾਜਮਾਨ ਨੇ, ਪਰ ਕੌਮ ਦੀ ਸੇਵਾ ਲਈ ਹਮੇਸ਼ਾ ਤਤਪਰ ਨੇ। ਉਹ ਆਪਣੇ ਵਿਚਾਰ ਰੱਖਣਗੇ ਤੇ ਸਾਰੇ ਬੁਲਾਰਿਆਂ ਨੇ ਬੜੇ ਸੰਖੇਪ ਅਤੇ ਭਾਵਪੂਰਨ ਢੰਗ ਨਾਲ ਵਿਚਾਰ ਰੱਖਣੇ ਨੇ ਤਾਂ ਕਿ ਆਪਾਂ ਨੂੰ ਸਮੇਂ ਦੇ ਅਨੁਸਾਰ ਇਹ ਲੋਕ ਕਰਨ ਨੂੰ ਆਪਣਾ ਸੰਪੂਰਨ ਕਰ ਸਕੇ। ਧੰਨਵਾਦ ਜੀ। ਜਸਕਰਨ ਸਿੰਘ ਜੀ।
ਸਭ ਤੋਂ ਪਹਿਲਾਂ ਮੈਂ ਪੂਰੇ ਮੰਚ ਦਾ, ਹਾਸ਼ੀਆ ਲੋਕ ਦਲ ਦਾ ਅਤੇ ਪ੍ਰਬੰਧਕ ਵੀਰਾਂ ਦਾ, ਖਾਸ ਕਰਕੇ ਰਾਜਵਿੰਦਰ ਰਾਹੀ ਸਾਹਿਬ, ਡਾਕਟਰ ਕਸ਼ਮੀਰ ਸਿੰਘ ਜੀ ਖੁੰਡਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਆਪਣੇ ਨਾਲ ਮੇਰੇ ਸਾਥੀ ਸਰਦਾਰ ਮਲਕੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਮੈਨੂੰ ਬੜਾ ਉੱਦਮ ਦਿੱਤਾ, ਕਿਉਂਕਿ ਸਾਡੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੀ ਡਿਊਟੀ ਅੱਜ ਚੱਲ ਰਹੀ ਆ ਤੇ ਇਹਦੇ ਵਿੱਚੋਂ ਉਹਨਾਂ ਨੇ ਕਿਹਾ ਕਿ ਨਹੀਂ, ਆਪਾਂ ਜਾਣਾ ਜ਼ਰੂਰ ਆ, ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇਹ ਬੜੇ ਘੱਟ ਮੌਕੇ ਹੁੰਦੇ ਨੇ ਕਿ ਜੋ ਸਾਡੇ ਜੀਵਨ ਦੇ ਵਿੱਚ ਆਉਂਦੇ ਨੇ। ਮੈਨੂੰ ਯਾਦ ਆ ਕਿ ਜਦੋਂ ਤਿੰਨ ਸੌ ਸਾਲਾ ਖਾਲਸਾ ਸਿਰਜਣਾ ਦਿਵਸ ਮਨਾਇਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਇੱਥੇ ਮੈਂ ਉਦੋਂ ਨੌ ਸਾਲ ਦੀ ਉਮਰ ਦੇ ਵਿੱਚ ਉਹ ਸ਼ਤਾਬਦੀ ਦੇਖੀ ਹੈ। ਤੇ ਦੋ ਹਜ਼ਾਰ ਚਾਰ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚਾਰ ਸੌ ਸਾਲਾ ਸਥਾਪਨਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਆ ਸੋਲਾਂ ਸੌ ਚਾਰ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤੇ ਉਦੋਂ ਜਿਹੜੀ ਉਹ ਸ਼ਤਾਬਦੀ ਚਾਰ ਸੌ ਸਾਲਾ ਉੱਥੇ ਦੇਖੀ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਿੰਨ ਸੌ ਸਾਲਾ ਸ਼ਤਾਬਦੀ ਆਈ ਸ਼ਹੀਦੀ ਦੀ ਸਤਾਰਾਂ ਸੌ ਅੱਠ ਤੋਂ ਦੋ ਹਜ਼ਾਰ ਅੱਠ ਦੇ ਵਿੱਚ। ਸੋ ਇਹ ਜਿਹੜੇ ਅੱਜ ਸਾਡੇ ਕੋਲ ਸੱਜਣ ਬੈਠੇ ਨੇ ਕਿ ਕਿਉਂਕਿ ਬੰਦੇ ਦੀ, ਮਨੁੱਖ ਦੀ ਜਿਹੜੇ ਜੀਵਨ ਦੀ ਇੱਕ ਉਮਰ ਆ, ਸੋ ਸਾਢੇ ਤਿੰਨ ਸੌ ਸਾਲਾਂ ਤੋਂ ਬਾਅਦ ਹੁਣ ਚਾਰ ਸੌ ਸਾਲਾਂ ਜਾ ਕੇ ਮਨਾਈ ਜਾਵੇਗੀ। ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹੀਦੀ ਹੈ, ਅੱਜ ਤੱਕ ਜਿੰਨੇ ਵੀ ਸਰੋਤ ਮੈਂ ਦੇਖੇ ਆ, ਚਾਹੇ ਉਹ ਅੰਗਰੇਜ਼ ਲਿਖਾਰੀਆਂ ਦੇ ਨੇ, ਚਾਹੇ ਉਹ ਫਾਰਸੀ ਸਰੋਤ ਨੇ, ਚਾਹੇ ਉਹ ਸਿੱਖ ਵਿਦਵਾਨਾਂ ਦੇ ਨੇ, ਜਿੰਨੇ ਵੀ ਪੁਰਾਤਨ ਸਰੋਤ ਨੇ, ਤੇ ਉਹ ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਬਿਰਤਾਂਤ ਹੁੰਦਾ ਹੈ, ਉੱਥੇ ਹੀ ਭਾਈ ਜੈਤਾ ਜੀ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਜੇ ਭਾਈ ਜੈਤਾ ਜੀ ਦਾ ਨਾਮ ਕਿਤੇ ਸਾਇਲੈਂਟ ਵੀ ਰਹਿ ਜਾਂਦਾ ਤਾਂ ਉੱਥੇ ਰੰਗਰੇਟਾ ਬੰਸ, ਮਜਬੀ ਸਿੱਖ ਜਾਂ ਮਤਲਬ ਕਿ ਉੱਥੇ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਸ ਭਾਈਚਾਰੇ ਦਾ ਜ਼ਿਕਰ ਜ਼ਰੂਰ ਹੈ। ਇਹ ਨਹੀਂ ਹੈ ਕਿ ਇਹ ਇਗਨੋਰ ਹੈ। ਤੁਸੀਂ ਇਹ ਗੱਲ ਮੰਨ ਕੇ ਚੱਲੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜਿਹੜੀ ਇੱਕ ਆਇਡੈਂਟੀਟੀ ਇਸ ਸਮਾਜ ਨੂੰ, ਜਿਸ ਨੂੰ ਮਜ਼੍ਹਬੀ ਸਿੱਖ ਸਮਾਜ ਅੱਜ ਅਸੀਂ ਪ੍ਰਚਲਿਤ ਨਾਮ ਤੋਂ ਜਾਂ ਰੰਗਰੇਟਾ ਕੌਮ ਕਹਿ ਦਿੰਦੇ ਆ, ਜਾਂ ਜਿਹੜੀ ਹਿਸਟੋਰੀਕਲੀ ਜਿਹੜੀ ਤੁਸੀਂ ਦੇਖੋ ਜਦੋਂ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਰਤਨ ਸਿੰਘ ਭੰਗੂ ਲਿਖਦਾ ਕਿ ਜਿੱਥੇ ਬਾਬਾ ਵੀਰ ਸਿੰਘ ਜੀ ਦਾ ਜ਼ਿਕਰ ਆਉਂਦਾ ਉੱਥੇ ਹੁਤੋ ਰੰਗਰੇਟੜੋ ਚੂਹੜੋ ਕਹੇ ਬੀਰੂ ਸਿੰਘ ਜਵਾਨ, ਜਾਂ ਜਿੱਥੇ ਕਿਤੇ ਸਾਧ ਸਨਾਤ ਬਾਰਾ ਜਾਤ ਜੋ ਨਾ ਜਾਣੇ ਰਾਜਨੀਤੀ ਕੀ ਬਾਤ, ਉਹਦੇ ਵਿੱਚ ਹੁੰਦਾ ਚੂੜੇ ਚਮਾਰ। ਸੋ ਜਿੱਥੇ ਚੂੜਿਆਂ ਦੀ ਗੱਲ ਹੁੰਦੀ ਹੈ, ਜਿੱਥੇ ਵੀ ਰੰਗਰੇਟਾ ਕੌਮ ਦੀ ਗੱਲ ਹੁੰਦੀ ਹੈ, ਮਜ਼੍ਹਬੀ ਸਿੱਖ ਕੌਮ ਦੀ ਗੱਲ ਹੁੰਦੀ ਹੈ, ਉਹਦੀ ਜਿਹੜੀ ਆਇਡੈਂਟੀਟੀ ਹੈ ਉਹ ਬਾਬਾ ਜੀਵਨ ਸਿੰਘ ਜੀ ਦੇ ਨਾਲ ਲੀਨਜ ਹੈ। ਸਿੱਖ ਆਇਡੈਂਟੀਟੀ ਦੇ ਅੰਦਰ ਜੇ ਕੋਈ ਬਹੁਤ ਵੱਡਾ ਯੋਧਾ ਜਾਂ ਪਹਿਲਾ ਐਡਾ ਵੱਡਾ ਨਾਮਵਰ ਯੋਧਾ ਹੋਇਆ ਤਾਂ ਉਹ ਬਾਬਾ ਜੀਵਨ ਸਿੰਘ ਜੀ ਹੈ, ਜਿਨ੍ਹਾਂ ਦਾ ਇੰਨਾ ਵੱਡਾ ਇਤਿਹਾਸ ਦੇ ਵਿੱਚ ਇੰਨਾ ਜ਼ਿਆਦਾ ਜ਼ਿਕਰ ਹੈ। ਇਹ ਠੀਕ ਹੈ ਕਿ ਉਹਨਾਂ ਦੇ ਵੱਡ ਵਡੇਰੇ ਭਾਈ ਕਲਿਆਣਾ ਜੀ, ਬਾਬਾ ਜਸਭਾਨ ਜੀ, ਉਹਨਾਂ ਦੇ ਪਿਤਾ ਜੀ ਭਾਈ ਸਦਾਨੰਦ ਜੀ, ਬਾਬਾ ਆਗਿਆ ਰਾਮ ਜੀ, ਉਹ ਸਾਰੇ ਗੁਰੂ ਘਰ ਨਾਲ ਜੁੜੇ ਹੈ। ਪਰ ਹਵਾਲਿਆਂ ਦੇ ਤੌਰ ਤੇ ਵੇਖੀਏ ਤੇ ਉਹਨਾਂ ਦਾ ਜ਼ਿਕਰ ਜਿਹੜਾ ਆ ਉਹ ਬਹੁਤ ਘੱਟ ਆ ਬਾਬਾ ਜੀਵਨ ਸਿੰਘ ਜੀ ਦੇ ਕੰਪੈਰੀਟਿਵਲੀ। ਸੋ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਬਹਾਦਰੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਬਿਰਤਾਂਤ ਦੇ ਉੱਤੇ, ਉਸ ਚੀਜ਼ ਨੇ ਇਸ ਸਮਾਜ ਵੱਲ ਇੱਕ ਬਹੁਤ ਵੱਡਾ ਮੋੜਾ ਦਿੱਤਾ। ਇਹ ਜਿਹੜੀ ਸ਼ਤਾਬਦੀ ਹੈ ਇਹਦੇ ਵਿੱਚ ਮੇਨ ਮਕਸਦ ਕੀ ਸੀ ਇਸ ਸ਼ਹੀਦੀ ਦਾ, ਇਹ ਸਮਝਣ ਦੀ ਬੜੀ ਜ਼ਰੂਰਤ ਹੈ ਕਿ ਜਦੋਂ ਪੂਰੇ ਦੇਸ਼ ਦੇ ਅੰਦਰ ਕਿਸੇ ਕੌਮ ਦੀ ਹਿੰਮਤ ਨਹੀਂ ਸੀ ਕਿ ਉਹ ਜ਼ਬਰ ਜ਼ੁਲਮ ਦੇ ਅੱਗੇ ਖੜ ਕੇ ਡਟ ਕੇ ਮੁਕਾਬਲਾ ਕਰੇ, ਕਿ ਧਰਮ ਪਰਿਵਰਤਨ ਦੇ ਤੌਰ ਦੇ ਉੱਤੇ ਰੋਜ਼ ਜਿਹੜੇ ਹੀ ਬ੍ਰਾਹਮਣਾਂ ਦੇ ਤਿਲਕ ਜੰਜੂ ਲਾਏ ਜਾ ਰਹੇ ਸਨ। ਬਚਿੱਤਰ ਨਾਟਕ ਦੇ ਵਿੱਚ ਆਉਂਦਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੇ ਸਾਕਾ, ਕਿ ਤਿਲਕ ਜੰਜੂ ਦੀ ਰਾਖੀ ਕੀਤੀ। ਇਹ ਨਹੀਂ ਕਿ ਉਹ ਇਕੱਲੀ ਇੱਕ ਅਸੀਂ ਇੱਕ ਪਾਰਟਿਕੂਲਰ ਵਰਨ ਦੇ ਨਾਲ ਜੋੜ ਕੇ ਜਾਂ ਇੱਕ ਪਾਰਟਿਕੂਲਰ ਸੈਕਟ ਰਿਲੀਜਨ ਨਾਲ ਜੋੜ ਕੇ ਉਹਨੂੰ ਦੇਖੀਏ, ਕਿ ਉਹ ਇੱਕ ਸਿੰਬੋਲਿਜ਼ਮ ਕੀਤਾ ਕਿ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਕਿ ਕਲਯੁਗ ਦੇ ਵਿੱਚ ਵੱਡਾ ਸਾਕਾ ਕਰਕੇ ਵਿਖਾਇਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਕਿ ਧਰਮ ਹੇਤ, ਧਰਮ ਇਹ ਨਹੀਂ ਕਿ ਕੋਈ ਪਾਰਟਿਕੂਲਰ ਸੈਕਟ ਦੀ ਗੱਲ ਕੀਤੀ ਹੈ, ਕਿ ਸੱਚਾਈ ਦੀ ਗੱਲ ਕੀਤੀ ਹੈ, ਕਿ ਜਿੱਥੇ ਸੱਚ ਝੂਠ ਦੀ ਲੜਾਈ ਹੈ, ਜਿੱਥੇ ਧਰਮ ਤੇ ਅਧਰਮ ਦੀ ਲੜਾਈ ਹੈ, ਜਿੱਥੇ ਅੰਧਕਾਰ ਤੇ ਪ੍ਰਕਾਸ਼ ਦੀ ਲੜਾਈ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਧਰਮ ਵਾਸਤੇ ਖੜ ਗਏ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ, ਉਸ ਟਾਈਮ ਇਸ ਨੂੰ ਮਾਖੋਵਾਲ ਕਿਹਾ ਜਾਂਦਾ, ਅਨੰਦਪੁਰ ਸਾਹਿਬ ਬਾਅਦ ਚ ਨੂੰ ਨਾਮ ਹੁੰਦਾ। ਮਾਖੋਵਾਲ ਵਿਖੇ ਜਦੋਂ ਕਸ਼ਮੀਰੀ ਪੰਡਤ ਆਣ ਕੇ ਫਰਿਆਦ ਕਰਦੇ ਆ, ਤਾਂ ਗੁਰੂ ਗੋਬਿੰਦ ਰਾਏ ਮਹਾਰਾਜ ਉਸ ਸਮੇਂ ਬਾਲ ਅਵਸਥਾ ਦੇ ਵਿੱਚ ਨੇ, ਤੇ ਗੋਬਿੰਦ ਰਾਏ ਮਹਾਰਾਜ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਇੱਥੇ ਸੰਵਾਦ ਹੁੰਦਾ ਹੈ, ਤਾਂ ਉਹ ਕਹਿੰਦੇ ਕਿ ਇਸ ਵਕਤ ਇਸ ਮੌਕੇ ਦੇ ਉੱਤੇ ਕਿਸੇ ਵੱਡੇ ਮਹਾਂਪੁਰਖ ਦੀ ਸ਼ਹੀਦੀ ਦੀ ਲੋੜ ਹੈ। ਇਹ ਤੇ ਉਸ ਟਾਈਮ ਗੋਬਿੰਦ ਰਾਏ ਮਹਾਰਾਜ ਕਹਿੰਦੇ ਨੇ ਕਿ ਫਿਰ ਪਿਤਾ ਜੀ, ਤੁਹਾਡੇ ਤੋਂ ਵੱਡਾ ਇਸ ਵਕਤ ਮਹਾਂਪੁਰਖ ਕੌਣ ਹੈ? ਕਿ ਗੋਬਿੰਦ ਰਾਏ ਮਹਾਰਾਜ ਪਿਤਾ ਜੀ ਨੂੰ ਸ਼ਹੀਦੀ ਲਈ ਜਿਹੜੀ ਉਹ ਪ੍ਰੇਰਿਤ ਕਰ ਦਿੰਦੇ ਨੇ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ, ਕਿਉਂਕਿ ਗੁਰੂ ਸਾਹਿਬਾਨ ਦੇ ਵਿੱਚ ਪਹਿਲੀ ਸ਼ਹੀਦੀ ਜਿਹੜੀ ਹੁੰਦੀ ਹੈ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਤੁਸੀਂ ਇਤਿਹਾਸ ਦੇਖੋ ਤਾਂ ਕਿਸੇ ਵੀ ਗੁਰੂ ਸਾਹਿਬਾਨ ਨੇ ਜਿਹੜੀ ਉਹ ਸ਼ਸਤਰ ਨੂੰ ਨਹੀਂ ਉਠਾਇਆ, ਸ੍ਰੀ ਸਾਹਿਬ ਧਾਰਨ ਨਹੀਂ ਕੀਤੀਆਂ, ਜਾਂ ਘੋੜਸਵਾਰੀ ਜਾਂ ਜਿਹੜੀ ਇਹ ਮਿਲਟਰਾਈਜੇਸ਼ਨ ਹੈ ਉਹ ਸਿੱਖਾਂ ਦੀ ਨਹੀਂ ਹੋਈ ਹੈ। ਪਰ ਜਦੋਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਲਹੂ ਡੁੱਲਦਾ ਤਾਂ ਉਸ ਟਾਈਮ ਸਿੱਖੀ ਦੇ ਅੰਦਰ ਇੱਕ ਮੋੜਾ ਪੈਂਦਾ ਹੈ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਨਾਲ ਹੀ ਦੋ ਤਲਵਾਰਾਂ ਧਾਰਨ ਕਰਦੇ ਨੇ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ।
ਦੋ ਤਲਵਾਰਾਂ ਦਾ ਕਨਸੈਪਟ ਸਿੱਖਾਂ ਦੇ ਵਿੱਚ ਇੰਟਰੋਡਿਊਸ ਉਦਣ ਹੁੰਦਾ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਲਹੂ ਡੁੱਲਦਾ। ਉਸ ਤੋਂ ਪਹਿਲਾਂ ਪੰਜ ਗੁਰੂ ਸਾਹਿਬਾਨ ਕਿਤੇ ਵੀ ਮਿਲਟਰਾਈਜੇਸ਼ਨ ਦੀ ਜਾਂ ਜੰਗ ਯੁੱਧ ਦੀ ਗੱਲ ਨਹੀਂ ਹੁੰਦੀ। ਸੋ ਇਸੇ ਤਰ੍ਹਾਂ ਉਥੋਂ ਸ਼ੁਰੂਆਤ ਹੁੰਦੀ ਹੈ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਉਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਉਸ ਜਬਰ ਜ਼ੁਲਮ ਦਾ ਜਿਹੜੀ ਜੜ ਨੂੰ ਉਖਾੜਨ ਵਾਸਤੇ ਜਿਹੜਾ ਉਹ ਕੁਰਬਾਨੀ ਦੇਣ ਦਾ ਫੈਸਲਾ ਕਰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲ ਪੈਂਦੇ ਨੇ। ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਨਿੱਜੀ ਸਿੱਖ ਨੇ, ਤੁਸੀਂ ਮਾਲਵਾ ਇਤਿਹਾਸ ਭਾਈ ਵਿਸਾਖਾ ਸਿੰਘ ਨੂੰ ਦੇਖੋ, ਉਹਦੇ ਵਿੱਚ ਹਰੇਕ ਗੁਰੂ ਸਾਹਿਬਾਨ ਦੇ ਨਿੱਜੀ ਸਿੱਖਾਂ ਬਾਰੇ ਵੇਰਵਾ ਦਿੱਤਾ ਹੋਇਆ ਮਾਲਵਾ ਇਤਿਹਾਸ ਦੇ ਵਿੱਚ। ਤੇ ਜਦੋਂ ਤੁਸੀਂ ਨੌਵੇਂ ਪਾਤਸ਼ਾਹ ਦੇ ਨਿੱਜੀ ਸਿੱਖ ਵੇਖੋਗੇ, ਗੁਰੂ ਤੇਗ ਬਹਾਦਰ ਸਾਹਿਬ ਦੇ ਨਿੱਜੀ ਸਿੱਖਾਂ ਦੇ ਹਰ ਇੱਕ ਗੁਰੂ ਸਾਹਿਬਾਨ ਦੇ ਨਾਲ ਉਹਨਾਂ ਦੇ ਕੁਝ ਸਿੱਖ ਨਿੱਜੀ ਸਿੱਖ ਰਹੇ ਨੇ ਕਿ ਉਹ ਜਿੱਥੇ ਜਾਂਦੇ ਸਨ ਤੇ ਉਹ ਹਰ ਵਕਤ ਗੁਰੂ ਸਾਹਿਬਾਨ ਦੇ ਨਾਲ ਰਹਿੰਦੇ ਸਨ। ਤੇ ਮਾਲਵਾ ਇਤਿਹਾਸ ਦੇ ਵਿੱਚ ਭਾਈ ਵਿਸਾਖਾ ਸਿੰਘ ਨੇ ਭਾਈ ਜੈਤਾ ਜੀ ਨੂੰ, ਰਾਈ ਸਾਹਿਬ, ਭਾਈ ਜੈਤਾ ਜੀ ਨੂੰ ਵਿਸਾਖਾ ਸਿੰਘ ਨੇ ਨਿੱਜੀ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦੇ ਵਜੋਂ ਦੱਸਿਆ। ਇਹ ਇਤਿਹਾਸਕ ਹਵਾਲਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜਦੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ ਤੇ ਭਾਈ ਜੈਤਾ ਜੀ ਨਾਲ ਜਾਂਦੇ ਆ, ਕਈ ਭਾਈ ਗੁਰਦਿੱਤਾ ਜੀ ਵੀ ਲਿਖਦੇ ਆ। ਸੋ ਕਈ ਇਹ ਵੀ ਗੱਲ ਮੰਨਦੇ ਕਿ ਭਾਈ ਜੈਤਾ ਜੀ ਜਿਹੜਾ ਸੀ ਉਹ ਬਾਰ-ਬਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਮੈਸੇਜ ਸੀ, ਜਿਹੜਾ ਉਹਨਾਂ ਦਾ ਸੁਨੇਹਾ ਸੀ, ਉਹ ਗੁਰੂ ਗੋਬਿੰਦ ਰਾਏ ਮਹਾਰਾਜ ਕੋ ਉਸ ਸਮੇਂ ਦੌਰਾਨ ਜਦੋਂ ਗੁਰੂ ਸਾਹਿਬ ਮਾਖੋਵਾਲ ਤੋਂ ਦਿੱਲੀ ਦੀ ਤੇ ਆਗਰੇ ਦੀ ਯਾਤਰਾ ਕਰਦੇ ਆ, ਉਸ ਸਮੇਂ ਪਲ ਪਲ ਦੀ ਜਿਹੜੀ ਖਬਰ ਆ ਉਹ ਭਾਈ ਜੈਤਾ ਜੀ ਗੋਬਿੰਦ ਰਾਏ ਮਹਾਰਾਜ ਨੂੰ ਪਹੁੰਚਾ ਰਹੇ ਸਨ। ਸੋ ਜਦੋਂ ਆਗਰੇ ਤੋਂ ਗ੍ਰਿਫਤਾਰੀ ਹੁੰਦੀ ਹੈ, ਮਹਾਰਾਜ ਨੂੰ ਦਿੱਲੀ ਲੈ ਕੇ ਆਇਆ ਜਾਂਦਾ ਹੈ, ਤਾਂ ਉਸ ਟਾਈਮ ਉਹਨਾਂ ਦੇ ਉੱਤੇ ਇੱਕ ਜਿਸ ਤਰ੍ਹਾਂ ਅੱਜ ਕੱਲ੍ਹ ਟਰਾਇਲ ਚੱਲਦਾ, ਕੇਸ ਚੱਲਦਾ, ਤਾਂ ਉਹਦੇ ਤੋਂ ਅੰਤਮ ਸਮੇਂ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਿੰਨ ਸਵਾਲ ਕੀਤੇ ਜਾਂਦੇ ਆ। ਇਹ ਸਵਾਲ ਤੁਸੀਂ ਵਰਲਡ ਹਿਸਟਰੀ 'ਚੋਂ ਵੇਖੋ, ਇਹ ਹਜ਼ਰਤ ਈਸਾ ਨੂੰ ਵੀ ਹੋਏ, ਇਹ ਹਜ਼ਰਤ ਮੁਹੰਮਦ ਸਾਹਿਬ ਨੂੰ ਵੀ ਹੋਏ, ਇਹ ਸਵਾਲ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਵੀ ਹੋਏ ਤੇ ਉਹੀ ਸਵਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਹੋਏ। ਗੁਰੂ ਤੇਗ ਬਹਾਦਰ ਸਾਹਿਬ ਨੂੰ ਪਹਿਲਾ ਸਵਾਲ ਹੋਇਆ ਕਿ ਤੁਸੀਂ ਜਿਹੜਾ ਉਹ ਇਸਲਾਮ ਕਬੂਲ ਕਰ ਲਓ।
ਤੇ ਗੁਰੂ ਸਾਹਿਬ ਨੇ ਅੱਗੋਂ ਜਵਾਬ ਦਿੱਤਾ ਕਿ ਸਾਡੇ ਆਪਣੇ ਦੀਨ ਵਿੱਚ ਕੋਈ ਕਮੀ ਨਹੀਂ, ਸੋ ਅਸੀਂ ਜਿਹੜਾ ਇਸਲਾਮ ਕਬੂਲ ਨਹੀਂ ਕਰ ਸਕਦੇ, ਅਸੀਂ ਆਪਣੇ ਦੀਨ ਦੇ ਵਿੱਚ ਪੂਰੇ ਹਾਂ। ਦੂਸਰਾ ਕਿ ਜੇ ਤੁਹਾਡੇ ਕੋਲ ਕੋਈ ਦੈਵੀ ਸ਼ਕਤੀ ਹੈ, ਕੋਈ ਚਮਤਕਾਰ ਹੈ, ਤਾਂ ਫਿਰ ਤੁਸੀਂ ਚਮਤਕਾਰ ਕਰਕੇ ਦਿਖਾਓ। ਤਾਂ ਗੁਰੂ ਸਾਹਿਬ ਨੇ ਜਵਾਬ ਦਿੱਤਾ ਕਿ ਚਮਤਕਾਰ ਕਹਿਰ ਦਾ ਨਾਮ ਹੈ, ਸੋ ਜਿਹੜਾ ਅਕਾਲ ਪੁਰਖ ਦਾ ਜਿਹੜਾ ਭਾਣਾ ਹੈ ਜਾਂ ਉਹਨਾਂ ਦਾ ਜਿਹੜਾ ਹੁਕਮ ਹੈ, ਉਸ ਹੁਕਮ ਤੋਂ ਪਰਾਂ ਜਾ ਕੇ ਚਮਤਕਾਰ ਨਹੀਂ ਦਿਖਾਇਆ ਜਾ ਸਕਦਾ। ਫਿਰ ਉਹਨਾਂ ਨੇ ਕਿਹਾ ਕਿ ਹੁਣ ਤੁਹਾਡੇ ਕੋਲ ਫਿਰ ਜੇ ਦੋਵੇਂ ਤੁਸੀਂ ਚੀਜ਼ਾਂ ਨਹੀਂ ਕਰ ਸਕਦੇ, ਤਾਂ ਤੀਸਰਾ ਕਿ ਤੁਹਾਨੂੰ ਸ਼ਹੀਦੀ ਕਬੂਲਣੀ ਪਏਗੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਕਬੂਲ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਣ ਦੀ ਦੇਰ ਹੈ ਤੇ ਉਹ ਕੌਮ ਜਿਹੜੀ ਸਦੀਆਂ ਤੋਂ ਲਤਾੜੀ ਪਈ ਸੀ, ਜਿਹੜੀ ਜ਼ਬਰ ਜ਼ੁਲਮ ਨੂੰ ਸਹਿ ਰਹੀ ਸੀ, ਜਿਹੜੀ ਜੀਂਦੇ ਜੀ ਵੀ ਮਰਿਆਂ ਵਰਗੀ ਸੀ, ਗੁਰੂ ਤੇਗ ਬਹਾਦਰ ਸਾਹਿਬ ਦਾ ਲਹੂ ਡੁੱਲਦਿਆਂ ਹੀ ਉਹਦੇ ਵਿੱਚ ਇੰਨੀ ਤਾਕਤ ਆ ਗਈ ਕਿ ਉਹ ਕੌਮ ਸ਼ਸਤਰ ਲੈ ਕੇ ਔਰੰਗਜ਼ੇਬ ਦੀ ਜਾਬਰ ਜ਼ੁਲਮ ਦੀ ਹਕੂਮਤ ਦੇ ਵਿਰੁੱਧ ਖੜੀ ਹੋ ਗਈ। ਤੇ ਪੰਜਾਬ ਦੇ ਅੰਦਰ ਦੇਖੋ ਕਿ ਜਿਹੜਾ ਦਿੱਲੀ ਹੈ, ਉਹ ਉਸ ਸਮੇਂ ਇੱਕ ਹਿਸਾਬ ਨਾਲ ਪੰਜਾਬ ਸੂਬੇ ਦੇ ਬਿਲਕੁਲ ਬਰੂਹਾਂ ਤੇ ਹੈ, ਕਿ ਉਹਦੀ ਜੀਓਗ੍ਰਾਫੀ ਜਿਹੜੀ ਹੈ ਉਹ ਬਿਲਕੁਲ ਦਿੱਲੀ ਦੀ ਤੇ ਪੰਜਾਬ ਦੀ ਬਿਲਕੁਲ ਇੱਕ ਦੂਜੇ ਦੇ ਵਿੱਚ ਅਸਿਮੀਲੇਟ ਹੈ। ਤੇ ਪੰਜਾਬ ਦੇ ਅੰਦਰ ਇੱਕ ਤੂਫਾਨ ਚੱਲਿਆ, ਸਿੱਖ ਇਨਕਲਾਬ ਚੱਲਿਆ। ਤੇ ਤੁਸੀਂ ਵੇਖੋ ਕਿ ਔਰੰਗਜ਼ੇਬ ਮੁਗਲ ਡਾਇਨੈਸਟੀ ਦਾ, ਮੁਗਲ ਹਕੂਮਤ ਦਾ ਆਖਰੀ ਤਾਕਤਵਰ ਬਾਦਸ਼ਾਹ ਹੋਇਆ। ਉਹਦੇ ਤੋਂ ਬਾਅਦ, ਔਰੰਗਜ਼ੇਬ ਤੋਂ ਬਾਅਦ ਜਿੰਨੇ ਵੀ ਮੁਗਲ ਦੇ ਜਿਹੜੇ ਵੰਸ਼ਜ ਹੋਏ ਨੇ, ਚਾਹੇ ਫਰੂਖ ਸ਼ੀਅਰ ਹੈ, ਚਾਹੇ ਬਹਾਦਰ ਸ਼ਾਹ ਰੰਗੀਲਾ, ਇਹਨਾਂ ਜਾਂ ਬਹਾਦਰ ਸ਼ਾਹ ਜਫਰ ਹੈ, ਇਹ ਸਾਰੇ ਬਹੁਤ ਕਮਜ਼ੋਰ ਜਿਹੜੇ ਬਾਦਸ਼ਾਹ ਹੋਏ ਆ। ਤੇ ਮੁਗਲ ਡਾਇਨੈਸਟੀ ਦੀਆਂ ਜਿਹੜੀਆਂ ਜੜ੍ਹਾਂ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਅੰਦੋਲਨ ਤੋਂ ਬਾਅਦ ਉਹ ਹਿੱਲ ਗਈਆਂ। ਸੋ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦੇ ਸਮੇਂ ਜਿਹੜਾ ਸੀਸ ਉਤਾਰ ਕੇ ਚਾਂਦਨੀ ਚੌਂਕ ਦੇ ਵਿੱਚ ਰੱਖਣ ਦਾ ਜਿਹੜਾ ਹੁਕਮ ਹੈ, ਉਹ ਇਹ ਸੀ ਕਿ ਜਦੋਂ ਵੀ ਕੋਈ ਦੋ ਵੱਡੀਆਂ ਕੌਮਾਂ ਦਾ ਆਪਸ ਵਿੱਚ ਟਕਰਾਅ ਹੁੰਦਾ ਤੇ ਜਾਂ ਤੇ ਉਹਨਾਂ ਦੀਆਂ ਔਰਤਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਕਿ ਉਹਨਾਂ ਨੂੰ ਬੇਪਤ ਕੀਤਾ ਜਾਂਦਾ ਤਾਂ ਕਿ ਉਹ ਮੋਰਲ ਤੌਰ ਤੇ ਟੁੱਟ ਜਾਣ, ਕਿ ਉਹ ਜਲੀਲ ਮਹਿਸੂਸ ਕਰਨ, ਜਾਂ ਫਿਰ ਉਹਨਾਂ ਦੇ ਰਾਜੇ ਨੂੰ ਜਾਂ ਉਹਨਾਂ ਦੇ ਪੈਗੰਬਰ ਨੂੰ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਹਿਊਮੀਲੇਟ ਕੀਤਾ ਜਾਂਦਾ ਕਿ ਉਹਨਾਂ ਦਾ ਜਿਹੜਾ ਆ ਮਾਨਸਿਕ ਤੌਰ ਤੇ ਜਾਂ ਉਹ ਦਿਲ ਦੇ ਤੌਰ ਤੇ ਜਿਹੜਾ ਉਹ ਟੁੱਟ ਜਾਣ।
ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੀ ਬੇਅਦਬੀ ਦਾ ਮਤਲਬ ਇਹ ਸੀ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਲਾਇਆ ਬੂਟਾ ਪੰਜਾਬ ਦੇ ਅੰਦਰ, ਜਿਹੜਾ ਗੁਰੂ ਨਾਨਕ ਸਾਹਿਬ ਤੋਂ ਸਿੱਖ ਅੰਦੋਲਨ ਚੱਲ ਰਿਹਾ, ਜਿਹੜਾ ਸਿੱਖ ਇਨਕਲਾਬ ਚੱਲ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੀ ਹਿਊਮਿਲੇਸ਼ਨ ਦੇ ਨਾਲ ਉਸ ਨੂੰ ਔਰੰਗਜ਼ੇਬ ਨੇ ਮਾਨਸਿਕ ਤੌਰ ਤੇ ਸਿੱਖਾਂ ਨੂੰ ਤੋੜਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ। ਜੇ ਮਾਨਸਿਕ ਤੌਰ ਤੇ ਟੁੱਟ ਜਾਓ।